ਮੈਂ ਡਾਕਟਰ ਬਿਕਰਮਜੀਤ ਸਿੰਘ ਰਾਣਾ ਬਠਿੰਡਾ ਤੋਂ। ਅੱਜ ਆਪਾਂ ਕਬਜ਼ੀ ਦੇ ਕਾਰਨਾਂ ਬਾਰੇ ਗੱਲ ਕਰਾਂਗੇ। ਲੰਮੇ ਸਮੇਂ ਤੱਕ ਬੈਠ ਕੇ ਕੰਮ ਕਰਨ ਵਾਲਿਆਂ ਨੂੰ ਜ਼ਿਆਦਾਤਰ ਕਬਜ਼ੀ ਹੋ ਜਾਂਦੀ ਹੈ। ਇਹਨਾਂ ਲੋਕਾਂ ਨੂੰ ਸਵੇਰੇ ਸ਼ਾਮ ਸੈਰ ਕਰਨੀ ਚਾਹੀਦੀ ਹੈ ਤਾਂ ਕਿ ਕਬਜ਼ੀ ਨਾ ਹੋ ਸਕੇ। ਘੱਟ ਫਾਈਬਰ ਵਾਲਾ ਖਾਣਾ ਖਾਣਾ, ਇਹ ਵੀ ਕਬਜ਼ੀ ਦਾ ਕਾਰਨ ਬਣਦਾ ਹੈ। ਜ਼ਿਆਦਾ ਤੋਂ ਜ਼ਿਆਦਾ ਫਾਈਬਰ ਲਵੋ, ਫਲ ਖਾਓ, ਸਬਜ਼ੀਆਂ ਖਾਓ, ਜਿਵੇਂ ਗਾਜਰ ਹੋ ਗਈ, ਮੂਲੀ ਹੋ ਗਈ, ਖੀਰਾ ਹੋ ਗਿਆ, ਇਹਦਾ ਜ਼ਿਆਦਾ ਤੋਂ ਜ਼ਿਆਦਾ ਇਸਤੇਮਾਲ ਕਰੋ। ਆਟੇ ਦੇ ਵਿੱਚ ਵੀ ਜਿਹੜਾ ਹੈਗਾ ਸੂੜਾ ਵਿੱਚ ਹੀ ਹੋਣਾ ਚਾਹੀਦਾ ਤਾਂ ਕਿ ਫਾਈਬਰ ਵਿੱਚ ਹੀ ਰਹੇ। ਪਾਣੀ ਘੱਟ ਪੀਣਾ, ਡੀਹਾਈਡਰੇਸ਼ਨ ਹੋ ਜਾਂਦੀ ਹੈ। ਵੱਧ ਤੋਂ ਵੱਧ ਪਾਣੀ ਪੀਓ। ਜਿਸ ਤਰ੍ਹਾਂ ਕਿ ਮੰਨ ਲਓ 24 ਘੰਟੇ ਦੇ ਵਿੱਚ ਆਪਾਂ 5 ਲੀਟਰ ਪਾਣੀ ਪੀਣਾ ਹੈ ਤਾਂ ਕਿ ਆਪਾਂ ਨੂੰ ਡੀਹਾਈਡਰੇਸ਼ਨ ਨਾ ਹੋਵੇ। ਟੋਇਲਟ ਜਾਣ ਦਾ ਟਾਈਮ ਨਿਸ਼ਚਿਤ ਨਾ ਹੋਣਾ, ਇਹ ਵੀ ਕਬਜ਼ੀ ਦਾ ਕਾਰਨ ਬਣਦਾ ਹੈ। ਇੱਕ ਨਿਰਧਾਰਤ ਸਮਾਂ ਬਣਾਓ। ਕਈ ਵਾਰ ਕੀ ਹੁੰਦਾ, ਆਪਾਂ ਕੰਮ ਕਾਰ ਦੇ ਵਿੱਚ ਸਮੇਂ ਸਿਰ ਲੈਟਰਨ ਨਹੀਂ ਜਾਂਦੇ, ਉਸ ਨਾਲ ਵੀ ਕਬਜ਼ੀ ਬਣ ਜਾਂਦੀ ਹੈ। ਇੱਕ ਆਪਣਾ ਟਾਈਮ ਫਿਕਸ ਕਰੋ ਤਾਂ ਕਿ ਆਪਾਂ ਨੂੰ ਜਿਹੜਾ ਬ੍ਰੇਨ ਵੱਲੋਂ ਮੈਸੇਜ ਮਿਲ ਸਕੇ ਵੀ ਇਹ ਟੋਇਲਟ ਜਾਣਾ ਹੈ। ਜ਼ਿਆਦਾ ਫਾਸਟ ਫੂਡ ਖਾਣਾ, ਤਲੀਆਂ ਚੀਜ਼ਾਂ ਖਾਣੀਆਂ, ਇਹ ਵੀ ਕਬਜ਼ੀ ਦਾ ਕਾਰਨ ਬਣਦੀਆਂ ਨੇ। ਘੱਟੋ ਘੱਟ ਫਾਸਟ ਫੂਡ, ਘੱਟੋ ਘੱਟ ਤਲੀਆਂ ਚੀਜ਼ਾਂ ਖਾਓ। ਆਪਣੇ ਆਪ ਮੈਡੀਸਨ ਲੈਣਾ, ਜਿਸ ਤਰ੍ਹਾਂ ਕੈਲਸ਼ੀਅਮ ਹੋ ਗਿਆ, ਪੇਨ ਕਿਲਰ ਖਾਣਾ, ਇਹ ਵੀ ਕਬਜ਼ੀ ਦਾ ਕਾਰਨ ਬਣਦਾ ਹੈ। ਸੋ ਲੋੜ ਅਨੁਸਾਰ ਡਾਕਟਰ ਦੀ ਸਲਾਹ ਨਾਲ ਹੀ ਕੈਲਸ਼ੀਅਮ ਵਗੈਰਾ, ਪੇਨ ਕਿਲਰ ਜਿਹੜਾ ਹੈਗਾ, ਉਹ ਡਾਕਟਰ ਦੀ ਸਲਾਹ ਨਾਲ ਹੀ ਆਪਾਂ ਖਾਓ। ਥਾਇਰਾਇਡ ਵੀ ਕਬਜ਼ੀ ਦਾ ਕਾਰਨ ਹੈ। ਸਮੇਂ ਸਿਰ ਚੈੱਕਅਪ ਕਰਵਾ ਕੇ ਥਾਇਰਾਇਡ ਦੀ ਮੈਡੀਸਨ ਲਓ ਤਾਂ ਕਿ ਕਬਜ਼ੀ ਨਾ ਹੋ ਸਕੇ। ਤੇ ਅੱਗੇ ਚੱਲੇ ਡਿਪਰੈਸ਼ਨ। ਡਿਪਰੈਸ਼ਨ ਸਭ ਤੋਂ ਵੱਡਾ ਕਾਰਨ ਹੈ ਕਬਜ਼ੀ ਦਾ। ਸਟ੍ਰੈਸ ਨੂੰ ਘਟਾਓ, ਕੋਈ ਅੱਛੀ ਕਿਤਾਬ ਪੜ੍ਹੋ, ਕੰਮ ਦੇ ਵਿੱਚ ਆਪਣੇ ਆਪ ਨੂੰ ਬਿਜੀ ਕਰੋ, ਉਹਦੇ ਨਾਲ ਤੁਹਾਡਾ ਜਿਹੜਾ ਸਟ੍ਰੈਸ ਘੱਟ ਜਾਏਗਾ ਤੇ ਤੁਹਾਡੀ ਕਬਜ਼ੀ ਠੀਕ ਹੋ ਜਾਏਗੀ। ਵੱਧਦੀ ਉਮਰ, ਜਿਹਨੂੰ ਵੱਧਦੀ ਉਮਰ ਜਿਹੜੀ ਹੈਗੀ ਹੈ, ਇਹ ਵੀ ਕਬਜ਼ੀ ਦਾ ਕਾਰਨ ਬਣਦੀ ਹੈ। ਪ੍ਰੈਗਨੈਂਟ ਲੇਡੀ, ਇਹਨਾਂ ਨੂੰ ਵੀ ਕਬਜ਼ੀ ਹੋ ਜਾਂਦੀ ਹੈ।
ਅੰਤੜੀਆਂ ਦੇ ਵਿੱਚ ਕਿਸੇ ਤਰ੍ਹਾਂ ਦਾ ਰੋਗ ਹੋ ਜਾਣਾ, ਉਹ ਵੀ ਕਬਜ਼ੀ ਦਾ ਕਾਰਨ ਬਣ ਸਕਦਾ ਹੈ। ਸੋ ਸਮੇਂ ਸਿਰ ਜਾਂਚ ਕਰਵਾ ਕੇ ਉਸ ਤਰ੍ਹਾਂ ਦਾ ਇਲਾਜ ਕਰਵਾਉਣਾ ਚਾਹੀਦਾ ਆਪਾਂ ਨੂੰ। ਇੱਕ ਤੁਹਾਨੂੰ ਮੈਂ ਦੇਸੀ ਫਾਰਮੂਲਾ ਦੱਸਣ ਲੱਗਿਆ। ਸਰਨਾਏ ਦੇ ਪੱਤੇ, ਅਨਾਰਦਾਣਾ, ਦਾਲਚੀਨੀ, ਇਹਨਾਂ ਨੂੰ ਬਰਾਬਰ ਮਾਤਰਾ ਵਿੱਚ ਲੈ ਲਓ, ਇਹਦਾ ਪਾਊਡਰ ਬਣਾ ਲਓ। ਰਾਤ ਨੂੰ ਇੱਕ ਚਮਚਾ ਪੈਣ ਲੱਗੇ ਲੈ ਲਵੋ। ਜਿਹੜਾ ਪੇਟ ਹੈ ਤੁਹਾਡਾ, ਉਹ ਸਵੇਰ ਨੂੰ ਬਿਲਕੁਲ ਸਾਫ਼ ਹੋ ਜਾਵੇਗਾ। ਇਹਦੇ ਸਾਈਡ ਇਫੈਕਟ ਵੀ ਕੋਈ ਨਹੀਂ ਹੈ। ਦੁਬਾਰਾ ਫੇਰ ਸੁਣ ਲਓ, ਸਰਨਾਏ ਦੇ ਪੱਤੇ, ਅਨਾਰਦਾਣਾ, ਦਾਲਚੀਨੀ ਬਰਾਬਰ ਮਾਤਰਾ ਵਿੱਚ ਲੈ ਕੇ ਇਹਦਾ ਪਾਊਡਰ ਬਣਾ ਲਓ। ਇੱਕ ਚਮਚਾ ਰਾਤ ਨੂੰ ਪੈਣ ਲੱਗੇ ਲੈ ਲਓ, ਤੁਹਾਡੀ ਜਿਹੜੀ ਕਬਜ਼ੀ ਬਿਲਕੁਲ ਠੀਕ ਹੋ ਜਾਵੇਗੀ। ਇਸ ਦਾ ਕੋਈ ਸਾਈਡ ਇਫੈਕਟ ਵੀ ਨਹੀਂ ਹੈ।